ਅਕਾਲ ਤਖਤ ਨਾਲ ਟਕਰਾਏਗਾ, ਹੋ ਜਾਏਗਾ। ਪੰਥ ਕੀ ਜੀਤ, ਰਾਜ ਕਰੇਗਾ।
ਕੌਲੀ ਚੱਟ ਇਹਨਾਂ ਦੀ ਜੁੱਤੀ ਚੱਟ ਆ ਵੀ ਜਿਹੜਾ ਬਾਦਲ ਇਕੱਲਾ ਇੱਕ ਪਰਿਵਾਰ ਹੀ ਅਕਾਲੀ ਦਲ ਆ, ਕੀ ਇੱਕ ਤੇ ਧੜਾ 11 ਮੈਂਬਰੀ ਕਮੇਟੀ ਅਕਾਲੀ ਦਲ ਆ? ਬਾਦਲ ਦੇ ਪਰਿਵਾਰ ਤੋਂ ਬੜਾ ਖਤਰਾ, ਇਹਨਾਂ ਦੇ ਕੌਲੀ ਚੱਟਾਂ ਤੋਂ ਖਤਰਾ।
ਤੋਂ ਕੌਮ ਦੇ ਕਹਿਣ ਤੇ ਸਿੰਘ ਸਾਹਿਬਾਂ ਨੇ ਫਕਰੇ ਕੌਮ ਵਾਪਸ ਲਿਆ ਗਿਆ। ਉਸ ਗੱਲ ਦਾ ਦੁੱਖ ਸੀ ਸੁਖਬੀਰ ਬਾਦਲ ਨੂੰ।
ਇਹਨਾਂ ਨੇ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਸ਼੍ਰੋਮਣੀ ਕਮੇਟੀ ਤੋਂ ਵੀ ਪਬਲਿਸ਼ ਕਰਾਈਆਂ ਨੇ।
ਪਹਿਲਾਂ ਸਾਰੀਆਂ ਗਲਤੀਆਂ ਜਿਹੜੀਆਂ 2 ਦਸੰਬਰ ਨੂੰ ਖੜ੍ਹ ਕੇ ਉਸ ਪਰਿਵਾਰ ਨੇ ਮੰਨੀਆਂ ਵੀ ਅਸੀਂ ਪੰਜ ਜਣਿਆਂ ਨੂੰ ਕੋਠੀ ਸੱਦ ਕੇ ਕੀਤਾ ਜਿਹੜਾ ਸਾਰਾ ਕੁਝ ਮਾਫੀ ਦਵਾਈ ਝੂਠੇ ਸੌਦੇ ਵਾਲੇ ਨੂੰ। ਸੁਖਬੀਰ ਬਾਦਲ ਆਪਦੇ ਪਿਓ ਤੇ ਪਾਪ ਸਾਰੇ ਸਿੱਟ ਦੂਗਾ ਵੀ ਸਾਰੇ ਗੁਨਾਹ ਬਾਦਲ ਦੇ ਵੇਲੇ ਹੋਏ ਸੀ ਜਿਹੜੇ ਮੰਨੇ 2 ਤਰੀਕ ਨੂੰ, ਪਰ ਹੁਣ ਖੁਦ ਆਪ ਉਹਨੂੰ ਰਾਇ ਕੋਈ ਨਹੀਂ ਦੇ ਰਿਹਾ। ਵਾਕਈ ਮੰਦ ਬੁੱਧੀ ਲੱਗਦਾ ਉਹ।
ਇਤਿਹਾਸ ਵਿੱਚ ਸਾਡੀ ਕੌਮ 'ਚ ਨਹੀਂ ਹੋਇਆ ਵੀ ਦੋ ਜਥੇਦਾਰ ਇੱਕੇ ਦਿਨ ਬਦਲੇ ਜਾਣ, 26 ਦਿਨਾਂ 'ਚ ਤਿੰਨੇ ਤਖਤਾਂ ਦੇ ਜਥੇਦਾਰ ਬਦਲੇ ਜਾਣ।
ਪਹਿਲਾਂ ਜੋ ਪਿਓ ਕਰਦਾ ਸੀ ਉਹੀ ਅੱਜ ਪੁੱਤ ਕਰ ਰਿਹਾ।
ਇੰਦਰਾ ਨੇ ਟੈਂਕ ਚੜਾਏ, ਸਾਡਾ ਤਖਤ ਢਾਇਆ ਸੀ, ਖਾਲਸੇ ਨੇ ਫਿਰ ਉਸਾਰ ਲਿਆ, ਪਰ ਜਿਹੜੇ ਸਿਧਾਂਤ ਢਾਹ ਰਿਹਾ, ਮਿੱਟੀ 'ਚ ਮਿਲਾ ਰਿਹਾ, ਤੇ ਤੁਸੀਂ ਖੇਡ ਬਣਾਤੀ ਤਖਤ ਨੂੰ। ਤੁਹਾਡਾ ਜਥੇਦਾਰ ਹੋ ਸਕਦਾ ਜਿਹੜਾ ਇਦਾਂ ਬਦਲਿਆ ਜਾਵੇ, ਪੰਥ ਦਾ ਜਥੇਦਾਰ ਇਦਾਂ ਨਹੀਂ। ਸਿਧਾਂਤਾਂ ਦੀਆਂ ਧੱਜੀਆਂ ਉਡਾਉਂਦਿਆਂ ਪੰਥ ਜਿਹਨੇ ਪ੍ਰਵਾਨ ਕਰਨਾ, ਜਿਹਨੇ ਦਸਤਾਰਾਂ ਦੇ ਕੇ ਉਹ ਪੰਥ ਤੋਂ ਚੋਰੀ ਜਥੇਦਾਰ ਰਾਤ ਨੂੰ ਮਹਾਨ ਤਖਤ ਦੀ ਸੇਵਾ ਦਿੱਤੀ ਗਈ ਉਹਨਾਂ ਨੂੰ। ਰੋਸ ਸਾਨੂੰ ਸਿਧਾਂਤ ਢਾਉਣ ਦਾ ਲਾਉਂਦੇ ਪਹਿਲਾਂ ਵੀ ਬਾਦਲ ਪਰਿਵਾਰ ਕੇ ਸੀ, ਜਿੰਨਾ ਚਿਰ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਉਹਨਾਂ ਦਾ, ਉਹਨਾਂ ਨੇ ਲਾਏ। ਉਹ ਕਹਿੰਦੇ ਸੀ ਵੀ ਇਹ ਰੋਸ ਵਿਖਾਉਣਗੇ ਜਥੇਦਾਰਾਂ ਨੂੰ, ਇਹਦੀ ਸਜ਼ਾ ਜਥੇਦਾਰਾਂ ਨੂੰ ਦੇਣਗੇ। ਉਹ ਕਰਕੇ ਵਿਖਾਤਾ ਉਹਨਾਂ ਨੇ 7 ਤਰੀਕ ਨੂੰ। ਚੀਮੇ ਹਣੀ, ਗਰੇਵਾਲ ਵਰਗੇ ਮੁੰਨੀਆਂ ਤੇ ਤੁੰਨੀਆਂ ਵਾਲੇ ਤੇ ਕਾਲਫਾਂ ਲਾਉਣ ਵਾਲੇ ਜਿਹੜੇ ਬੰਦੇ ਆ, ਝੂਠੇ ਸੌਦੇ ਵਾਲੇ ਦੇ ਚੇਲੇ ਜਿਹੜੇ ਲੋਕ।
ਤੇ ਉਹਨੇ ਵੀ ਜਿਹੜਾ ਸੀ ਉਹ ਸਿੱਖੀ ਸਿਧਾਂਤਾਂ ਦਾ ਅਤੇ ਇਤਿਹਾਸ ਦਾ ਬਹੁਤ ਵੱਡਾ ਘਾਣ ਕੀਤਾ।
ਅੱਜ ਦਾ ਸਿੱਖ ਜਥੇਬੰਦੀ ਇਕੱਠੇ ਹੋਣ ਦਾ ਕਾਰਨ ਇਹ ਬਣਿਆ ਜੀ, ਜੋ ਕਿ ਬੜੇ ਲੰਮੇ ਸਮੇਂ ਤੋਂ ਬਾਦਲ ਪਰਿਵਾਰ ਦਾ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਤੇ ਕਬਜ਼ਾ ਸੀ, ਜੋ ਪਿਛਲੇ 2015 ਤੋਂ ਲੈ ਕੇ ਬਾਦਲ ਪਰਿਵਾਰ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਤੇ ਸ਼ਾਂਤਮਈ ਤਰੀਕੇ ਨਾਲ ਸਿੰਘਾਂ ਨੂੰ ਬੈਠੇ ਧਰਨਿਆਂ ਤੇ ਗੋਲੀਆਂ ਮਾਰ ਕੇ ਸ਼ਹੀਦ ਕਰਨਾ, ਉਹ ਬੜੇ ਲੰਮੇ ਸਮੇਂ ਤੋਂ ਕੌਮ ਦੇ ਵਿੱਚ ਰੋਸ ਸੀਗਾ। ਉਸ ਰੋਸ ਦੇ ਬਾਵਜੂਦ ਜਦੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਤੇ ਆਪਦੀ ਸ਼ਾਖ ਬਚਾਉਣ ਲਈ ਤੇ ਅਕਾਲ ਤਖਤ ਸਾਹਿਬ ਨੂੰ ਸਜ਼ਾ ਲਾਈ ਤੇ ਇਹਨਾਂ ਨੇ ਕਿਹੜੇ ਸਾਡੇ ਅਹੁਦੇ ਭੰਗ ਕਰਤੇ। ਇੱਕ ਜਿਹੜਾ ਇਹਨਾਂ ਆਪਦੀ ਰਾਜ ਵੇਲੇ ਆਪਦੇ ਜਥੇਦਾਰਾਂ ਤੋਂ ਆਪ ਹੀ ਫਕਰੇ ਕੌਮ ਲਿਆ ਸੀ, ਤੋਂ ਕੌਮ ਦੇ ਕਹਿਣ ਤੇ ਸਿੰਘ ਸਾਹਿਬਾਂ ਨੇ ਫਕਰੇ ਕੌਮ ਵਾਪਸ ਲਿਆ ਗਿਆ। ਉਸ ਗੱਲ ਦਾ ਦੁੱਖ ਸੀ ਸੁਖਬੀਰ ਬਾਦਲ ਨੂੰ ਵੀ ਉਹ ਉਸ ਦੁੱਖ ਦੇ ਖਾਤਰ ਹੀ ਦੋਨੇ ਸਿੰਘ ਸਾਹਿਬ ਇੱਕੇ ਦਿਨ ਬਦਲਣੇ। ਇਹ ਅੱਜ ਤੱਕ ਵੀ ਕਿਸੇ ਇਤਿਹਾਸ ਵਿੱਚ ਸਾਡੀ ਕੌਮ 'ਚ ਨਹੀਂ ਹੋਇਆ ਵੀ ਦੋ ਜਥੇਦਾਰ ਇੱਕੇ ਦਿਨ ਬਦਲੇ ਜਾਣ, 26 ਦਿਨਾਂ 'ਚ ਤਿੰਨੇ ਤਖਤਾਂ ਦੇ ਜਥੇਦਾਰ ਬਦਲੇ ਜਾਣ। ਇਸ ਕਰਕੇ ਅੱਜ ਸਾਰੀ ਕੌਮ ਦੇ ਵਿੱਚ ਰੋਸ ਆ ਤੇ ਅੱਜ ਆਹ ਐਲਾਨ ਕੀਤਾ ਵੀ ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਪ੍ਰਚਾਰ ਕਰਕੇ ਸਾਰੀ ਕੌਮ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਜਿਹੜੀ ਸ਼੍ਰੋਮਣੀ ਕਮੇਟੀ ਇਹਨਾਂ ਤੋਂ ਆਜ਼ਾਦ ਕਰਾ ਕੇ ਤੇ ਬਾਅਦ ਵਿੱਚ ਕਿਹੜੇ ਕੌਮ ਦੇ ਵਿੱਚੋਂ ਜਥੇਦਾਰ ਚੁਣੇ ਉਹ ਤਖਤ ਤੇ ਲਾਵਣ ਤੇ ਸਾਡੀ ਕੌਮ ਦਾ ਭਲਾ ਹੋਵੇਗਾ।
ਇਸ ਕਰਕੇ ਅੱਜ ਇਕੱਠ ਸੀ, ਇੱਥੋਂ ਸ਼ੁਰੂਆਤ ਹੋਈ ਆ। ਡਾਕਟਰ ਮੁਖਤਿਆਰ ਸਿੰਘ ਨੇ ਸਾਰੀਆਂ ਜਥੇਬੰਦੀਆਂ ਪਹੁੰਚੀਆਂ ਨੇ ਤੇ ਸਾਰਿਆਂ ਆਹੀ ਵਿਚਾਰ ਕੀਤਾ ਵੀ ਪਿੰਡ ਪਿੰਡ ਜਾ ਕੇ ਕੌਮ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ, ਚਾਹੇ ਉਹ ਭਾਈ ਰਣਜੀਤ ਸਿੰਘ ਹੋਵੇ ਸਿੰਘ ਸਾਹਿਬ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਹੋਵੇ, ਚਾਹੇ ਉਹ ਭਾਈ ਬਲਦੇਵ ਸਿੰਘ ਬੰਡਾਲਾ ਹੋਵੇ, ਚਾਹੇ ਭਾਈ ਜਸਵੀਰ ਸਿੰਘ ਰੋਡੇ ਹੋਣ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਕਿਹੜੇ ਕੌਮ ਦੇ ਨੁਮਾਇੰਦੇ ਨੇ ਇਕੱਠੇ ਕਰਕੇ ਤੇ ਉਹਨਾਂ ਨੂੰ ਇੱਕ ਪਲੇਟਫਾਰਮ ਦੇ ਖਿਲਾਰ ਕੇ ਇਲੈਕਸ਼ਨ ਲੜਾ ਕੇ ਤੇ ਜਿਹੜੀ ਸ਼੍ਰੋਮਣੀ ਕਮੇਟੀ ਸਾਡੀ ਆਜ਼ਾਦ ਹੋ ਸਕਦੀ ਹੈ। ਇਸ ਕਰਕੇ ਅੱਜ ਦਾ ਇਕੱਠ ਇਸ ਵਿਸ਼ੇ ਤੇ ਰੱਖਿਆ ਸਾਰਾ ਜੀ।
ਇਸ ਤੋਂ ਅਗਲੀ ਜਿਹੜੀ ਕਿ ਆਪਣਾ ਕੀ ਵਿਚਾਰ ਚਰਚਾ ਕੀ ਹੋਵੇਗੀ?
ਅਗਲੀ ਵਿਚਾਰ ਚਰਚਾ ਹੁਣ ਕੱਲ ਹੋ ਰਹੀ ਆ ਤੇ ਉਸ ਤੋਂ ਬਾਅਦ ਵਿੱਚ ਕਿਹੜਾ ਵਿਸਾਖੀ ਤੇ ਸਾਰਾ ਪ੍ਰੋਗਰਾਮ ਕੌਮ ਇਕੱਠਾ ਕਰਕੇ ਕਲੀਕਾਂਗੇ ਵੱਡਾ, ਸਾਰੇ ਲੈਵਲ ਕੌਮ ਨੂੰ ਸੱਦਾ ਦੇ ਕੇ ਜਿੱਥੇ ਵੀ ਚਾਹੇ ਆਪਣੇ ਦਮਦਮਾ ਸਾਹਿਬ ਹੋਵੇ, ਕਿੱਥੇ ਵੀ ਪ੍ਰੋਗਰਾਮ ਬਣੇਗਾ, ਸਾਰੀ ਕੌਮ ਨੂੰ ਇਕੱਠਾ ਕਰਕੇ ਤੇ ਇੱਕ ਪਲੇਟਫਾਰਮ ਸਾਰੀ ਕੌਮ ਨੂੰ ਜਾ ਕੇ ਤੇ ਕਿਹੜੀਆਂ ਮਤਭੇਦ ਨੇ, ਦੂਰੀਆਂ ਨੇ, ਉਹ ਕੌਮ 'ਚ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਸਿੱਖ ਕੌਮ ਨੂੰ ਕੀ ਬੇਨਤੀ ਕਰਨੀ ਚਾਹੋਗੇ?
ਸਾਰੀ ਸਿੱਖ ਕੌਮ ਨੂੰ ਬੇਨਤੀ ਕਰਨਾ, ਕਿਤੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਚਾਹੇ ਪੰਜਾਬ 'ਚ ਚਾਹੇ ਪੰਜਾਬੋਂ ਬਾਹਰ ਬੈਠੇ ਨੇ, ਉਹ ਸਾਰਿਆਂ ਨੂੰ ਬੇਨਤੀ ਆ ਵੀ ਆਪੋ ਆਪਦੇ ਲੈਵਲ ਤੇ ਕਿੱਥੇ ਵੀ ਕਿੰਨਾ ਦਬਾਅ ਹੈ, ਕੌਮ ਨੂੰ ਆਪਣੇ ਪਰਿਵਾਰਾਂ ਨੂੰ ਇਹ ਗੱਲ ਕਹਿਣ ਵੀ ਸਾਰੀ ਕੌਮ ਨੂੰ ਇੱਕ ਪਲੇਟਫਾਰਮ ਇਕੱਠੀ ਹੋਣ ਦੀ ਬੇਨਤੀ ਕਰਨ ਵੀ ਇੱਕ ਪਲੇਟਫਾਰਮ ਤੇ ਜਦੋਂ ਕੌਮ ਇਕੱਠੀ ਹੋ ਜੂਗੀ, ਓਨਾ ਚਿਰ ਅਸੀਂ ਨਾ ਸ਼੍ਰੋਮਣੀ ਕਮੇਟੀ ਆਜ਼ਾਦ ਕਰਾ ਸਕਨੇ ਹਾਂ ਤੇ ਨਾ ਹੀ ਅਕਾਲ ਤਖਤ ਸਾਹਿਬ ਅਸੀਂ ਆਜ਼ਾਦ ਕਰਾ ਸਕਨੇ ਹਾਂ। ਸਾਡੀ ਇਹ ਸਾਰੀ ਕੌਮ ਨੂੰ ਬੇਨਤੀ ਵੀ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਆਪਣੀ ਜਿਹੜੀ ਪ੍ਰਭੂ ਸੱਤਾ ਸ਼੍ਰੋਮਣੀ ਕਮੇਟੀ ਦੀ, ਸ਼੍ਰੀ ਅਕਾਲ ਤਖਤ ਸਾਹਿਬ ਦੀ, ਉਹਨੂੰ ਦੁਬਾਰਾ ਅਸੀਂ ਕਿਹੜੀ ਗੁਰੂ ਹਰਗੋਬਿੰਦ ਸਾਹਿਬ ਸਾਨੂੰ ਦੇ ਗਏ ਨੇ ਤਖਤ ਦੀ ਮਰਯਾਦਾ, ਉਸ ਮਰਯਾਦਾ ਨੂੰ ਅਸੀਂ ਬਹਾਲ ਕਰਾ ਸਕੀਏ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ ਮਹਾਲਮ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦਾ ਸਰਪ੍ਰਸਤ।
ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਅੱਜ ਗੁਰਦੁਆਰਾ ਸਾਹਿਬ ਸਾਰਾਗੜ੍ਹੀ ਜੋ ਇੱਥੇ ਫਿਰੋਜ਼ਪੁਰ ਦੀਆਂ ਸੰਗਤਾਂ ਨੇ ਬਹੁਤ ਵੱਡੇ ਪੱਧਰ ਤੇ ਇਕੱਠ ਕੀਤਾ ਹੈ ਔਰ ਇਹਦੇ ਵਿੱਚ ਜੋ ਵਿਚਾਰ ਵਟਾਂਦਰਾ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਹੈ ਕਿ ਸੁਖਬੀਰ ਬਾਦਲ ਨੇ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਇਸੇ ਤਰ੍ਹਾਂ ਕੇਸਗੜ੍ਹ ਸਾਹਿਬ ਤੇ ਜਾਂ ਦਮਦਮਾ ਸਾਹਿਬ ਦੇ 26 ਦਿਨਾਂ ਦੇ ਵਿੱਚ ਤਿੰਨ ਜਥੇਦਾਰਾਂ ਦੇ ਜਿਹੜੀ ਆ ਉਹ ਬਰਖਾਸਤੀ ਕੀਤੀ ਆ ਤੇ ਨਵੇਂ ਰੱਖੇ ਨੇ, ਔਰ ਜਿਹੜਾ ਇਹ ਨਵਾਂ ਜਥੇਦਾਰ ਜਦੋਂ ਕਿ ਇਹਦੇ ਉੱਥੇ ਰਸਮ ਅਦਾ ਕੀਤੀ ਗਈ ਆ ਤਾਂ ਮਤਲਬ ਕਿ ਇਹਨੂੰ ਸਿਰੋਪਾਉ ਦਿੱਤਾ ਗਿਆ, ਉਹ ਤਖਤ ਕੇਸਗੜ੍ਹ ਸਾਹਿਬ ਤੇ ਜਿਹੜੀ ਸੀ ਉਸ ਟਾਈਮ ਤੇ ਨਾ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ, ਨਾ ਗ੍ਰੰਥ ਤੇ ਨਾ ਪੰਥ। ਇਸ ਕਰਕੇ ਇਹਨੇ ਇਹ ਮਰਯਾਦਾ ਦਾ ਬੜਾ ਘਾਣ ਕੀਤਾ, ਜਿਸ ਕਰਕੇ ਸਿੱਖਾਂ ਦੇ ਮਨਾਂ ਦੇ ਵਿੱਚ ਇਹ ਬੜਾ ਰੋਸ ਸੀ ਵੀ ਇਹ ਗਲਤ ਕੀਤਾ ਇਹਨੇ ਤੇ ਇਹਦੇ ਖਿਲਾਫ ਜਿਹੜਾ ਇਹ ਸਾਰਾ ਇੱਕ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਹੈ, ਜਜ਼ਬਾ ਹੈ ਵੀ ਇਹ ਸਾਡਾ ਇਹਨੇ ਜਿਹੜਾ ਸਾਨੂੰ ਨੀਵਾਂ ਵਿਖਾਇਆ। ਤੇ ਮੈਂ ਇਹ ਬੇਨਤੀ ਕਰਾਂ ਕਿ ਮੈਂ ਇੱਥੇ ਇਸ ਮੀਟਿੰਗ ਦੇ ਵਿੱਚ ਵੀ ਇਹ ਗੱਲ ਕੀਤੀ ਹੈ ਕਿ ਇਹ ਪਹਿਲੀ ਵਾਰ ਨਹੀਂ ਹੋਇਆ। ਠੀਕ ਹੈ, ਤੁਸੀਂ ਹੁਣ ਉੱਠੇ ਹੋ, ਤੁਹਾਡਾ ਧੰਨਵਾਦ ਹੈ, ਲੇਕਿਨ ਇਸ ਤੋਂ ਪਹਿਲਾਂ ਜਦੋਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੂੰ ਅਕਾਲ ਤਖਤ ਦੇ ਜਥੇਦਾਰੀ ਤੋਂ ਜਦੋਂ ਲਾਹਿਆ ਗਿਆ ਤੇ ਉਸ ਟਾਈਮ ਤੇ ਗਿਆਨੀ ਪੂਰਨ ਸਿੰਘ ਨੂੰ ਸਰਕਟ ਹਾਊਸ ਵਿੱਚ ਸੱਦ ਕੇ ਜਿਹੜਾ ਸੀ ਉਦੋਂ ਸਰੋਪਾ ਦਿੱਤਾ ਗਿਆ। ਸੋ ਇਹ ਪ੍ਰਕਾਸ਼ ਪਹਿਲਾਂ ਜੋ ਪਿਓ ਕਰਦਾ ਸੀ ਉਹੀ ਅੱਜ ਪੁੱਤ ਕਰ ਰਿਹਾ। ਪਿਓ ਨੇ ਵੀ ਜਿਹੜਾ ਸੀ ਉਹ ਸਿੱਖੀ ਸਿਧਾਂਤਾਂ ਦਾ ਅਤੇ ਇਤਿਹਾਸ ਦਾ ਬਹੁਤ ਵੱਡਾ ਘਾਣ ਕੀਤਾ। ਇਹਨਾਂ ਨੇ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਸ਼੍ਰੋਮਣੀ ਕਮੇਟੀ ਤੋਂ ਵੀ ਪਬਲਿਸ਼ ਕਰਾਈਆਂ ਨੇ ਔਰ ਇਸੇ ਤਰ੍ਹਾਂ ਇਹਨਾਂ ਨੇ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵਿੱਚ ਵੀ ਸਿੱਖ ਧਰਮ ਨੂੰ ਮੁੱਢੋਂ ਰੱਦ ਕਰਕੇ 1997 ਜਦੋਂ ਇਹਨਾਂ ਦਾ ਰਾਜ ਆਇਆ, ਇਹਨਾਂ ਨੇ ਕੀਤਾ। ਇਹਨਾਂ ਦੇ ਰਾਜ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਣਾ ਔਰ ਫਿਰ ਜਿਹੜੇ ਸਿੱਖਾਂ ਵੱਲੋਂ ਆਵਾਜ਼ ਉਠਾਉਣੀ ਤੇ ਉਹਨਾਂ ਤੇ ਗੋਲੀਆਂ ਚਲਾਉਣੀਆਂ, ਉਹਨਾਂ ਤੇ ਤਸ਼ੱਦਦ ਤੇ ਜ਼ੁਲਮ ਕਰਨਾ। ਸੋ ਇਹ ਜਿਹੜਾ ਹੁਣ ਤੱਕ ਸਾਰਾ ਕੁਝ ਬਾਦਲ ਦੇ ਰਾਜ ਵਿੱਚ ਜੋ ਵਰਤਾਰਾ ਵਰਤਦਾ ਰਿਹਾ, ਇਹ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਸੀ ਉਹ ਗੁੱਸਾ ਭਰਦਾ ਭਰਦਾ ਜਿਹੜਾ ਸੀ ਹੁਣ ਉਹ ਭਰ ਗਿਆ। ਇਸ ਕਰਕੇ ਅੱਜ ਇੱਥੇ ਇਕੱਠ ਹੋਇਆ ਵੀ ਅਸੀਂ ਇਸ ਚੀਜ਼ ਨੂੰ ਲੈ ਕੇ ਅੱਗੇ ਚੱਲਾਂਗੇ ਤੇ ਲਾਮਬੰਦ ਕਰਕੇ ਲੋਕਾਂ ਨੂੰ ਇੱਕ ਲਹਿਰ ਬਣਾ ਕੇ ਤੇ ਪੰਜ ਪ੍ਰਧਾਨੀ ਪ੍ਰਥਾ ਜਿਹੜਾ ਉਹਨੂੰ ਲਾਗੂ ਕਰਨ ਵਾਸਤੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਯਾਦਾ ਨੂੰ ਬਹਾਲ ਕਰਨ ਵਾਸਤੇ, ਸਿੱਖੀ ਸਿਧਾਂਤਾਂ ਦਾ ਜੋ ਘਾਣ ਹੋ ਰਿਹਾ ਉਹਨਾਂ ਤੋਂ ਬਚਾਉਣ ਵਾਸਤੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਜਿਹੜਾ ਬਾਦਲਾਂ ਦਾ ਕਬਜ਼ਾ, ਉਸ ਕਬਜ਼ੇ ਨੂੰ ਲਾਹੁਣ ਵਾਸਤੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਰੋਹ ਪੈਦਾ ਹੋ ਰਿਹਾ। ਇਸ ਕਰਕੇ ਅੱਜ ਦਾ ਇਕੱਠ।
ਬਾਬਾ ਸਤਨਾਮ ਸਿੰਘ ਵੱਲੀਆਂ, ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ ਪੰਜਾਬ। ਅੱਜ ਦੀ ਜੋ ਇਕੱਤਰਤਾ ਹੋਈ, ਸਮੂਹ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੁਮਾਇੰਦੇ ਵੀ ਆਏ, ਸਮਾਜ ਸੇਵਕ ਜਥੇਬੰਦੀਆਂ ਦੇ ਵੀ ਨੁਮਾਇੰਦੇ ਆਏ ਨੇ। ਅੱਜ ਦੀ ਵਿਚਾਰ ਚਰਚਾ ਜੋ ਕਿ ਪਿਛਲੇ ਦਿਨੀ 26 ਦਿਨਾਂ ਦੇ ਵਿੱਚ 3 ਜਥੇਦਾਰ ਸਾਹਿਬ ਬਦਲੇ ਗਏ ਸ਼੍ਰੋਮਣੀ ਕਮੇਟੀ ਵੱਲੋਂ, ਉਹਨਾਂ ਦੇ ਪ੍ਰਤੀ ਰੋਸ ਜ਼ਾਹਰ ਕਰਦਿਆਂ ਇਹ ਅੱਜ ਦੀ ਵਿਚਾਰ ਚਰਚਾ ਹੋਈ ਹੈ ਕਿ ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਾਂ ਕਿਸੇ ਹੋਰ ਤਖਤ ਸਾਹਿਬ ਦਾ ਜਥੇਦਾਰ ਬਦਲਣਾ ਹੋਵੇ ਤਾਂ ਉਹਨੂੰ ਸ੍ਰੀ ਹਰਿਮੰਦਰ ਸਾਹਿਬ ਦਾ ਜਥੇਦਾਰ ਜਿਹੜਾ ਆ, ਜੋ ਗ੍ਰੰਥੀ ਹੈੱਡ ਗ੍ਰੰਥੀ ਸਾਹਿਬ ਨੇ, ਉਹਨਾਂ ਕੋਲ ਬਾਬਾ ਬੁੱਢਾ ਸਾਹਿਬ ਦੀ ਪਦਵੀ ਹੈ, ਉਹ ਹੀ ਪਹਿਲੀ ਦਸਤਾਰ ਦਿੰਦੇ ਨੇ ਅਤੇ ਉਹ ਗ੍ਰੰਥੀ ਸਿੰਘ ਜਿਹੜਾ ਆ ਮੌਕੇ ਦਾ ਹੈੱਡ ਗ੍ਰੰਥੀ ਦਰਬਾਰ ਸਾਹਿਬ ਦਾ, ਉਹ ਦਸਤਾਰ ਭੇਟ ਕਰਦੇ ਨੇ। ਉਸ ਸ਼ਖਸ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਮੰਨਿਆ ਜਾਂਦਾ ਆ। ਉਹ ਤੋਂ ਬਾਅਦ ਦੇ ਵਿੱਚ ਜਿੰਨੀਆਂ ਸੰਪਰਦਾਇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ ਜਾਂ ਹੋਰ ਜਥੇਬੰਦੀਆਂ ਫਿਰ ਦਸਤਾਰਾਂ ਭੇਟ ਕਰਦੀਆਂ, ਪਹਿਲੀ ਦਸਤਾਰ। ਪਰ ਇੱਥੇ ਸਭ ਕੁਝ ਉਲਟ ਹੋਇਆ ਹੈ, ਕਿਉਂਕਿ ਨਾ ਤਾਂ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਸਨ, ਨਾ ਗੁਰੂ ਦਾ ਪੰਥ ਹਾਜ਼ਰ ਸੀਗਾ, ਕਿਉਂਕਿ ਰਾਤ ਦੇ ਹਨੇਰੇ ਵਿੱਚ 2:30 ਵਜੇ ਦੇ ਕਰੀਬ ਚੋਰ ਮੋਰੀਆਂ ਦੇ ਰਾਹੀਂ ਜਥੇਦਾਰ ਨਿਯੁਕਤ ਕੀਤਾ ਗਿਆ ਕੁਲਦੀਪ ਸਿੰਘ ਗੱਜ ਨੂੰ, ਕਿਉਂਕਿ ਉਹ ਅੱਜ ਅਸੀਂ ਸਾਰੀ ਜਿੰਨੀਆਂ ਵੀ ਜਥੇਬੰਦੀਆਂ ਦੇ ਨੁਮਾਇੰਦੇ ਇੱਥੇ ਇਕੱਠੇ ਹੋਏ ਨੇ, ਕਿਸੇ ਨੇ ਵੀ ਜਥੇਬੰਦੀ ਨੇ ਪ੍ਰਵਾਨਿਤ ਨਹੀਂ ਕੀਤਾ ਅਤੇ ਅਸੀਂ ਉਸ ਜਥੇਦਾਰ ਨੂੰ ਪ੍ਰਵਾਨ ਨਹੀਂ ਕਰਦੀ ਕੌਮ, ਕਿਉਂਕਿ ਜੋ ਜਥੇਦਾਰ ਅਕਾਲ ਤਖਤ ਸਾਹਿਬ ਦਾ ਲਾਇਆ ਜਾਂਦਾ ਆ ਉਹ ਵਿਧੀ ਵਿਧਾਨ ਦੇ ਵਿੱਚ ਲਾਇਆ ਜਾਂਦਾ, ਵਿਧੀ ਵਿਧਾਨ ਜੋ ਸਿਧਾਂਤ ਸਿੱਖੀ ਦਾ ਸਿਧਾਂਤਾਂ ਦੇ ਅਨੁਸਾਰ ਲਾਇਆ ਜਾਂਦਾ, ਨਾ ਕਿ ਇਹਨਾਂ ਜਿਹੜੀਆਂ ਚੋਰ ਮੋਰੀਆਂ ਦੇ ਰਾਹੀਂ ਨਹੀਂ ਲਾਇਆ ਜਾਂਦਾ।
ਨਾ ਭਾਈ ਹਕੂਮਤ ਸਿੰਘ ਠੀਲਪੁਰੀਆ, ਸਮੁੱਚੇ ਪੰਥ ਦੇ ਸੇਵਾਦਾਰ ਆ, ਕਿਸੇ ਵਿਸ਼ੇਸ਼ ਜਥੇਬੰਦੀ ਨਹੀਂ। ਪਰ ਅੱਜ ਜਿਹੜਾ ਇਹ ਫਿਰੋਜ਼ਪੁਰ ਦੀ ਧਰਤੀ ਤੇ ਗੁਰਦੁਆਰਾ ਸਾਰਾਗੜ੍ਹੀ ਮਹਾਨ ਸ਼ਹੀਦਾਂ ਦਾ, 21 ਸ਼ਹੀਦਾਂ ਦਾ ਸਥਾਨ, ਇੱਥੇ ਅੱਜ ਜਿਹੜੇ ਪੰਥਕ ਹਾਲਾਤ ਬਣੇ ਆ, ਜਿਹੜੇ ਇੱਕ ਪਰਿਵਾਰ ਨੇ ਜਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਕੋਰ ਕਮੇਟੀ ਦੀ ਨਾਂ ਦੇ ਜਿਹੜੇ 11 ਮੈਂਬਰੀ ਉਹਨਾਂ ਦੇ ਗਲਤੀਆਂ ਕੀਤੀਆਂ, ਉਹਨਾਂ ਦੇ ਰੋਸ ਦੇ ਵਿੱਚ ਪੰਥ ਦੇ ਵਿੱਚ ਰੋਸ ਜਾਗਿਆ। ਉਹਦੇ ਸਬੰਧ ਵਿੱਚ ਸਾਰੀਆਂ ਜਥੇਬੰਦੀਆਂ ਸਿਆਸੀ, ਧਾਰਮਿਕ ਤੇ ਸਾਰੀਆਂ ਇਕੱਠੀਆਂ ਹੋਈਆਂ ਇਸ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਵੀ ਜਿਹੜਾ ਤਖਤ ਸਾਹਿਬ ਦਾ ਸਿਧਾਂਤ ਨੂੰ ਢਾਇਆ ਗਿਆ ਉਹਨੂੰ ਬਚਾਇਆ ਕਿਵੇਂ ਜਾਵੇ, ਇਸ ਸ਼੍ਰੋਮਣੀ ਕਮੇਟੀ ਜਿਹਨਾਂ ਨਰੈਣੂ ਮਹੰਤ ਦੀ ਰੂਹ ਜਿੰਨਾ ਜਾਗੀ ਤਾਂ ਤੋਂ ਕਿਵੇਂ ਯਾਦ ਕਰਾਇਆ ਜਾਵੇ, ਉਹਦੇ ਵਾਸਤੇ ਸਾਰੇ ਸਿਰ ਜੋੜ ਕੇ ਬੈਠੇ ਤੇ ਸਾਰਿਆਂ ਨੇ ਵਿਚਾਰਾਂ ਦਿੱਤੀਆਂ। ਅਗਲਾ ਪ੍ਰੋਗਰਾਮ ਇਹ ਹੋਇਆ ਕਿ ਪੰਥ ਦੇ ਏਕੇ ਵਾਸਤੇ ਇਸ ਪਰਿਵਾਰ ਨੇ ਜਿਹੜੀ ਏਡੀ ਵੱਡੀ ਗਲਤੀ ਬੱਜਰ ਕੁਰਹਿਤ ਕਰਤੀ ਆ, ਜਾਂ ਉਹ ਕੋਰ ਕਮੇਟੀ ਨੇ ਜਾਂ ਜਥੇਦਾਰਾਂ ਨੇ ਪੰਥ ਦੇ ਭਾਵਨਾ ਅਨੁਸਾਰ ਸਟੈਂਡ ਲਿਆ ਤੇ ਉਹਨਾਂ ਨੂੰ ਕਿਵੇਂ ਰਾਤੋਂ ਰਾਤ ਬਦਲਿਆ, ਤੇ ਉਦੋਂ ਵੱਡਾ ਸਿਧਾਂਤ ਗਲਤੀ ਤੇ ਗਲਤੀ, ਪਹਿਲਾਂ ਸਾਰੀਆਂ ਗਲਤੀਆਂ ਜਿਹੜੀਆਂ 2 ਦਸੰਬਰ ਨੂੰ ਖੜ੍ਹ ਕੇ ਉਸ ਪਰਿਵਾਰ ਨੇ ਮੰਨੀਆਂ ਵੀ ਅਸੀਂ ਪੰਜ ਸਿੰਘਾਂ ਨੂੰ ਕੋਠੀ ਸੱਦ ਕੇ ਕੀਤਾ ਜਿਹੜਾ ਸਾਰਾ ਕੁਝ ਮਾਫੀ ਦਵਾਈ ਝੂਠੇ ਸੌਦੇ ਵਾਲੇ ਨੂੰ। ਉਸ ਤੋਂ ਬਾਅਦ ਜਿਹੜਾ 2 ਤਰੀਕ ਵਾਲੇ ਨੂੰ ਪੋਸਟਪੋਨ ਕਰਨ ਵਾਸਤੇ ਜਿਹੜਾ ਫਿਰ 7 ਤਰੀਕ ਨੂੰ ਜਥੇਦਾਰ ਹੀ ਲਾਹ ਦਿੱਤੇ ਗਏ, ਤੇ ਉਦੋਂ ਬਾਅਦ ਫਿਰ ਅਗਲੇ ਦਿਨ ਜਥੇਦਾਰ ਸਿਧਾਂਤਾਂ ਦੀਆਂ ਧੱਜੀਆਂ ਉਡਾਉਂਦਿਆਂ ਪੰਥ ਜਿਹਨੇ ਪ੍ਰਵਾਨ ਕਰਨਾ, ਜਿਹਨੇ ਦਸਤਾਰਾਂ ਦੇ ਕੇ ਉਹ ਪੰਥ ਤੋਂ ਚੋਰੀ ਜਥੇਦਾਰ ਰਾਤ ਨੂੰ ਮਹਾਨ ਤਖਤ ਦੀ ਸੇਵਾ ਦਿੱਤੀ ਗਈ ਉਹਨਾਂ ਨੂੰ, ਜਿਨ੍ਹਾਂ ਨੂੰ ਵਿਦਵਾਨ ਕਹਿ ਕੇ ਪੇਸ਼ ਕੀਤਾ ਜਾ ਰਿਹਾ। ਰੋਜ਼ ਸਾਨੂੰ ਸਿਧਾਂਤ ਢਾਉਣ ਦਾ ਲਾਉਂਦੇ ਪਹਿਲਾਂ ਵੀ ਬਾਦਲ ਪਰਿਵਾਰ ਕੇ ਸੀ, ਜਿੰਨਾ ਚਿਰ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਉਹਨਾਂ ਦਾ ਉਹਨਾਂ ਨੇ ਲਾਏ, ਪਰ ਜਿਹੜੇ ਜਥੇਦਾਰਾਂ ਨੇ ਪੰਥ ਦੀ ਤਰਜਮਾਨੀ ਕੀਤੀ, ਭਾਵਨਾ ਸਮਝੀਆਂ, ਪੰਥ ਉਹਨਾਂ ਨਾਲ ਜੁੜ ਗਿਆ। ਜੇ ਗੁਰਬਚਨ ਸਿੰਘ ਨੇ ਮਤਲਬ ਝੂਠੇ ਸੌਦੇ ਨੇ ਮਾਫੀ ਦਿੱਤੀ, ਪੰਥ ਨੇ ਰੋਸ ਦੇ ਅੱਗੇ ਇਹਨਾਂ ਨੂੰ ਲਾਹੁਣਾ ਪਿਆ ਸੀਗਾ, ਪਰ ਅੱਜ ਪੰਥ ਇਹਨਾਂ ਦੀਆਂ ਭਾਵਨਾ ਨਾਲ ਖੜ੍ਹ ਕੇ 2 ਤਰੀਕ ਵਾਲੇ ਹੂਬਹੂ ਲਾਗੂ ਕਰਾ ਦਿਓ, ਸਾਨੂੰ ਪ੍ਰਵਾਨ ਆ ਵੀ ਇਹ ਲੀਡਰਸ਼ਿਪ ਰੱਦ ਆ। ਇਸ ਕਰਕੇ ਇਹ ਬਹੁਤ ਵੱਡਾ ਗੁਨਾਹ ਕੀਤਾ, ਪਾਪ ਕੀਤਾ, ਬੱਜਰ ਗੁਨਾਹ ਕੀਤਾ। ਸਾਡੇ ਵਾਸਤੇ ਬਹੁਤ ਸੰਕਟ ਦੀ ਘੜੀ ਆ। ਜਿਹੜਾ ਪੰਥ ਖੇਰੂ ਖੇਰੂ ਕਰਨ ਦਾ ਇਹ ਸਾਰਾ ਮਸਲਾ ਬਣ ਗਿਆ। ਸ੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਮਹਾਨ ਹੋਲਾ ਮਹੱਲਾ ਚੱਲ ਰਿਹਾ, ਉੱਥੇ ਤਾਜਪੋਸ਼ੀ ਹੋਣੀ ਸੀ, ਉਹ ਕੈਂਸਲ ਹੋਈ। ਹੁਣ ਉੱਥੇ ਸੰਦੇਸ਼ ਪੜ੍ਹਨਾ, ਉਧਰੋਂ ਦਲ ਪੰਥ ਜਥੇਬੰਦੀਆਂ ਨੇ ਚੈਲੰਜ ਕੀਤਾ ਹੋਇਆ ਜਥੇਦਾਰਾਂ ਨੂੰ ਪ੍ਰਵਾਨ ਨਹੀਂ ਕਰਾਂਗੇ, ਪ੍ਰਵਾਨ ਤਾਂ ਹੋਇਆ ਨਹੀਂ, ਉਸੇ ਪੰਥ ਨੂੰ ਸੰਦੇਸ਼ ਦੇਣਾ। ਇਸ ਕਰਕੇ ਅਰਦਾਸ ਇੱਥੇ ਕਰਦੇ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਕਿ ਮਹਾਰਾਜ ਪੰਥ ਦਾ ਜਿਹੜਾ ਹੋਲਾ ਮਹੱਲਾ ਮਹਾਨ ਦਿਹਾੜਾ ਉਹ ਸੁੱਖ ਸ਼ਾਂਤੀ ਨਾਲ ਲੰਘੇ। ਇਹਨਾਂ ਨਰੈਣੂ ਮਹੰਤਾਂ ਦੀ ਰੂਹ ਜਿਨ੍ਹਾਂ ਵਿੱਚ ਆਈ ਇਹਨਾਂ ਨੂੰ ਮਹਾਰਾਜ ਸੁਮੱਤ ਬਖਸ਼ੇ, ਜਾਂ ਖਾਲਸਾ ਪੰਥ ਨੂੰ ਜਾਗ ਪਿਆ। ਜਿਵੇਂ ਕਿਤੇ ਕਿਹਾ ਜਾਂਦਾ ਸੀ ਕਿਤੇ ਬੌੜ ਕਲਗੀਆਂ ਵਾਲਿਆ ਕੋਈ ਦੇਸ਼ ਨਾ ਸਾਡਾ, ਅੱਜ ਅਸੀਂ ਕਹਾਂਗੇ ਬੌੜ ਖਾਲਸਾ ਪੰਥ ਜੀ ਯਾਦ ਕੋਈ ਤਖਤ ਨਾ ਸਾਡਾ। ਇਸ ਕਰਕੇ ਇਹਨਾਂ ਤਖਤ ਢਾਹ ਤੇ, ਇਹਨਾਂ ਨੇ ਤਖਤ ਦੇ ਸਿਧਾਂਤ ਢਾਹ ਤੇ, ਜੇ ਦਿੱਲੀ ਤਖਤ ਨੇ ਤਖਤ ਢਾਇਆ, ਇਹਨਾਂ ਨੇ ਸਿਧਾਂਤ ਢਾਹ ਤੇ ਬਾਦਲਾਂ ਨੇ। ਇਸ ਕਰਕੇ ਇਸ ਸੰਬੰਧ ਵਿੱਚ ਇਕੱਠ ਹੋਇਆ। ਕੋਈ ਹੋਰ ਪੁੱਛਣਾ ਚਾਹੁੰਦੇ ਤੁਸੀਂ?
ਕੀ ਲੱਗਦਾ ਕਿ ਜਿੱਦਾਂ ਹੁਣ ਵਾਰ-ਵਾਰ ਜਥੇਦਾਰ ਬਦਲੇ ਜਾ ਰਹੇ ਆ, 26 ਦਿਨਾਂ ਦੇ ਵਿੱਚ 3 ਜਥੇਦਾਰ ਬਦਲ ਰਹੇ ਆ, ਸਿੱਖ ਕੌਮ ਦੇ ਵਿੱਚ ਕਿੰਨਾ ਕੁ ਰੋਸ ਆ?
ਬਹੁਤ ਜ਼ਿਆਦਾ ਰੋਸ ਆ ਜੀ। ਇਹ ਸੋਚਣਾ ਚਾਹੀਦਾ ਜਿਹੜੇ 25 ਸਾਲਾਂ ਰਾਜ ਕਰਨ ਦੀਆਂ ਡੀਂਗਾਂ ਮਾਰਦੇ ਸੀ, 5 ਸਾਲ ਸੁਖਬੀਰ ਬਾਦਲ ਦਾ ਪਿਓ ਮੁੱਖ ਮੰਤਰੀ ਰਹੇਗਾ, ਲਗਾਤਾਰ 15 ਸਾਲਾਂ ਦੀ ਸਰਕਾਰ ਬਣੀ, ਤੇ ਉਸੇ ਪੰਜਾਬ 'ਚ ਉਸੇ ਸਿੱਖਾਂ ਨੇ, ਉਸੇ ਸੱਚੇ ਹਿੰਦੂਆਂ ਮੁਸਲਮਾਨਾਂ ਨੇ ਉਹ ਜ਼ਮਾਨਤਾਂ ਜ਼ਬਤ ਕਰਾਈਆਂ ਉਹਨਾਂ ਦੀਆਂ, 3 ਸੀਟਾਂ ਮਿਲੀਆਂ, ਐਮਪੀ ਦੀ 1 ਸੀਟ ਮਿਲੀ। ਤੇ ਹੁਣ ਕਿਹੜੇ ਮੂੰਹ ਨਾਲ ਉਹ ਗੁਨਾਹਾਂ ਦੀ ਸਜ਼ਾ ਤਾਂ ਪਹਿਲਾਂ ਦਿੱਤੀ ਪੰਥ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਬਹਿਬਲ ਕਲਾਂ, ਬਰਗਾੜੀ ਕਲਾਂ ਤੇ ਕੋਟਕਪੂਰਾ ਜਿਹੜਾ ਜਲਿਆਂ ਵਾਲਾ ਬਾਗ ਬਣਾਇਆ ਜਿੱਥੇ ਸਿੰਘ ਸ਼ਹੀਦ ਕੀਤੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ, ਝੂਠੇ ਸੌਦੇ ਵਾਲਿਆਂ ਦੀਆਂ ਫਿਲਮਾਂ ਦੀ ਰਾਖੀ ਕੀਤੀ, ਤੇ ਅੱਜ ਪਾਪ ਤੇ ਪਾਪ ਕਰਦੇ ਗਲਤੀਆਂ। 2 ਤਰੀਕ ਨੂੰ ਕੁਝਾਂ ਦਾ ਸ਼ਾਂਤ ਹਿਰਦਾ ਸ਼ਾਂਤ ਹੋਇਆ ਸੀ। ਆਪਾਂ ਵੀ ਉਹਦੇ ਵਿੱਚੋਂ ਸੀ ਵੀ ਚਲੋ ਪ੍ਰਵਾਨ ਕਰਨਾ ਚਾਹੀਦਾ, ਸਿੰਘ ਸਾਹਿਬਾਂ ਨੇ ਪੰਥ ਦੀ ਤਰਜਮਾਨੀ ਕੀਤੀ। ਪਰ ਜਿਹੜੇ ਲੰਮੀ ਨਜ਼ਰਾਂ ਵਾਲੇ ਸੀ, ਜਿਹੜੇ ਇਹਨਾਂ ਦੇ ਕਰਤੂਤਾਂ ਨੂੰ ਜਾਣਦੇ, ਉਹ ਕਹਿੰਦੇ ਸੀ ਇਹ ਰੋਸ ਵਿਖਾਉਣਗੇ ਜਥੇਦਾਰਾਂ ਨੂੰ, ਇਹਦੀ ਸਜ਼ਾ ਜਥੇਦਾਰਾਂ ਨੂੰ ਦੇਣਗੇ। ਉਹ ਕਰਕੇ ਵਿਖਾਤਾ ਉਹਨਾਂ ਨੇ 7 ਤਰੀਕ ਨੂੰ ਜਥੇਦਾਰਾਂ ਨੂੰ ਲਾਹ ਕੇ, ਜਿਨ੍ਹਾਂ ਨੂੰ ਤਰਜਮਾਨੀ ਕੀਤੀ ਪੰਥ ਦੀ। ਜਥੇਦਾਰਾਂ ਨੇ ਫਿਰ ਵੀ ਇਹਨਾਂ ਨੂੰ ਬਚਾਉਣ ਲਈ ਵੀ ਚੱਲ ਇਹਨੂੰ ਛੇਕਿਆ ਨਾ ਜਾਵੇ ਪੰਥ 'ਚ, ਇਹਨਾਂ ਨੂੰ ਇੱਕ ਮੌਕਾ ਸੁਧਾਰਨ ਦਾ ਦਿੱਤਾ ਸੀਗਾ। ਉਹ ਰਘਬੀਰ ਸਿੰਘ ਜਥੇਦਾਰ ਤੇ ਚਲੋ ਪੰਥ ਨੂੰ ਰੋਸ ਵੀ ਆ, ਪਰ ਉਹਨਾਂ ਦਾ ਕਾਰਜਕਾਲ ਵਧੀਆ ਰਿਹਾ। ਉਹਨਾਂ ਨੇ ਪੰਥ ਦੀ ਕੂਕ ਇਹਨਾਂ ਨੂੰ ਵਾਸਤੇ ਪਾਏ, ਤੁਸੀਂ ਸੰਭਲ ਜਾਓ। ਪਰ ਇਹਨਾਂ ਦੀ ਚੰਡਾਲ ਜੁੰਡਲੀ, ਜਿਵੇਂ ਉਹ ਇੱਕ ਹਰਿਆਣੇ ਚੋਂ ਮੈਂਬਰ ਆ ਜਿਹਨੇ ਸਾਰਾ ਉਹ ਕਰਤਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤਸੀਫੇ ਤੇ ਹੋਵੇ, ਹੈਰਾਨਗੀ ਦੀ ਗੱਲ ਆ, ਤੇ ਕੋਰ ਕਮੇਟੀ ਇਹ ਫੈਸਲਾ ਨਹੀਂ ਲੈ ਸਕਦੀ। ਕਾਨੂੰਨੀ ਤੌਰ ਤੇ ਵੀ ਇਹਨਾਂ ਤੇ ਸ਼ਿਕੰਜਾ ਕੱਸਿਆ ਜਾਣਾ। ਜਥੇਬੰਦੀਆਂ ਏਕਾ ਕਰ ਰਹੀਆਂ, ਵਿਦਵਾਨ ਲੋਕ ਰਾਏ ਦੇ ਰਹੇ ਆ ਵੀ ਸਿਆਸੀ ਤੌਰ ਤੇ ਵੀ ਇਹ ਫੈਸਲਾ ਲੈ ਨਹੀਂ ਸਕਦੇ ਸੀ। ਤੇ ਜਿਹੜਾ ਇਹਨਾਂ ਨੇ ਬਦਨਾਮ ਕਰਤਾ ਸਿਧਾਂਤ ਨੂੰ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਾ ਹੋਣ ਤੇ ਇਹ 11 ਮੈਂਬਰੀ ਕਮੇਟੀ ਨੇ, ਨਾ ਅਕਾਲੀ ਦਲ ਦਾ ਪ੍ਰਧਾਨ ਇਸ ਟਾਈਮ, ਉਹ ਮੁੱਕਰੀ ਜਾਂਦੇ ਆ। ਜੇ ਮਜੀਠੀਏ ਨਾਲ ਦਾ ਨਾਰਾ ਮਾਰਿਆ, ਉਹ ਵੀ ਭਾਜਪਾ ਦਾ। ਜਿਹੜਾ ਬੋਲਦਾ ਇਹਨਾਂ ਦੇ ਵਿਰੁੱਧ ਇੱਕ ਪਰਿਵਾਰ ਹੀ ਕੀ ਦੱਸਣਗੇ ਜਿਹੜੇ ਇਹਨਾਂ ਦੇ ਹਜੇ ਵੀ ਕੌਲੀ ਚੱਟ, ਇਹਨਾਂ ਦੀ ਜੁੱਤੀ ਚੱਟ ਆ, ਵੀ ਜਿਹੜਾ ਬਾਦਲ ਇਕੱਲਾ ਇੱਕ ਪਰਿਵਾਰ ਹੀ ਅਕਾਲੀ ਦਲ ਆ, ਕੀ ਇੱਕ ਤੇ ਧੜਾ 11 ਮੈਂਬਰੀ ਕਮੇਟੀ ਅਕਾਲੀ ਦਲ ਆ? ਜਿਹੜੇ ਬਾਕੀ ਕੂਕ ਰਹੇ ਕੁਰਬਾਨੀਆਂ ਵਾਲੇ ਸਿੰਘ ਜਿਹੜੇ ਵੀ ਅਕਾਲੀ ਦਲ ਚਾਹੀਦਾ ਬਚਣਾ, ਕਾਂਗਰਸ ਦੇ ਵਿੱਚ ਚੰਗੇ ਬੰਦੇ, ਆਪ ਦੇ ਵਿੱਚ ਚੰਗੇ ਬੰਦੇ ਕਹਿ ਰਹੇ ਵੀ ਅਕਾਲੀ ਦਲ ਬਚਣਾ ਚਾਹੀਦਾ, ਕੀ ਅਸੀਂ ਉਹਨਾਂ ਦੀ ਹੂਕ ਨਾ ਸੁਣਾਂਗੇ ਉਹਨਾਂ ਸਿੱਖਾਂ ਦੀ ਜਿਹੜੇ ਤੁਹਾਡੇ ਤੋਂ ਦੁਖੀ ਹੋ ਗਏ? ਕੋਈ ਕਿਸੇ ਪਾਰਟੀ 'ਚ ਗਿਆ, ਕੋਈ ਕਿਸੇ ਪਾਰਟੀ 'ਚ ਗਿਆ। ਸਿੱਖ ਕੈਨੇਡਾ, ਅਮਰੀਕਾ, ਸਾਰੀਆਂ ਥਾਵਾਂ ਤੇ ਜਿਹੜੇ ਪਰਚੇ, ਉਹ ਸਾਰਿਆਂ ਦਿਲ ਦੀਆਂ ਭਾਵਨਾ ਕੌਣ ਸਮਝੂਗਾ? ਤੇ ਤੁਸੀਂ ਖੇਡ ਬਣਾਤੀ ਤਖਤ ਨੂੰ। ਤੁਹਾਡਾ ਜਥੇਦਾਰ ਹੋ ਸਕਦਾ ਜਿਹੜਾ ਇਦਾਂ ਬਦਲਿਆ ਜਾਵੇ, ਪੰਥ ਦਾ ਜਥੇਦਾਰ ਇਦਾਂ ਨਹੀਂ। ਪੰਥ ਬਣਾਊਗਾ ਤੇ ਪੰਥ ਜੇ ਕੋਈ ਗਲਤੀ ਆ ਤੇ ਪੰਥ ਪੁੱਛੂਗਾ ਵੀ, ਤੇ ਪੰਥ ਕਿਸੇ ਸੰਵਿਧਾਨ ਦੇ ਮੁਤਾਬਕ ਹੀ ਉਹਨੂੰ ਸਜ਼ਾ ਦੇਊਗਾ ਤੇ ਉਹਨੂੰ ਲਾਹੂਗਾ।
ਕੀ ਜਿਹੜਾ ਰਾਤੋਂ ਰਾਤ ਜਥੇਦਾਰ ਬਣਾਇਆ ਗਿਆ, ਸਿੱਖ ਕੌਮ ਨੂੰ ਸਵੀਕਾਰ ਕਰੇਗੀ?
ਬਿਲਕੁਲ ਨਹੀਂ ਜੀ, ਇਹ ਤਾਂ ਬੜਾ ਵੱਡਾ, ਜਿਵੇਂ ਅਸੀਂ ਆ ਮੜੀਆਂ ਮਸਾਨੀਆਂ ਤੇ ਰੌਲਾ ਪੈਂਦਾ ਵੀ ਚੰਗਾ ਗ੍ਰੰਥੀ ਜਵਾਬ ਦਾ ਪਾਠ ਕਰਨ ਤੋਂ ਮਾੜਾ ਆ ਕੇ ਖੜ ਜਾਂਦਾ, ਮੈਂ ਪਾਠ ਕਰਦਾ, ਉਹ ਥੋੜੇ ਪੈਸਿਆਂ ਤੇ ਕਰ ਦਿੰਦਾ। ਜੇ ਕੋਈ ਗ੍ਰੰਥੀ ਕਹਿੰਦਾ ਮੈਨੂੰ ਪੂਰੇ ਪੈਸੇ ਦਿਓ, ਮੇਰੇ ਗੁਣ ਇੰਨੇ, ਉਹਨੂੰ ਪਾਸੇ ਕਰਕੇ ਤੇ ਮਾੜਾ ਗ੍ਰੰਥੀ ਲਿਆਂਦਾ ਜਾਂਦਾ। ਸਾਡਾ ਉਹ ਅਹੁਦਾ ਬਦਨਾਮ ਹੋ ਗਿਆ ਗ੍ਰੰਥੀ ਸਿੰਘਾਂ ਦਾ। ਹੁਣ ਇਹ ਜਥੇਦਾਰਾਂ ਦਾ ਵੀ ਉਹ ਹਾਲ ਆ ਗਿਆ ਵੀ ਜਿਹੜੇ ਜਥੇਦਾਰਾਂ ਨੇ ਪੰਥ ਦਾ ਸਟੈਂਡ ਲਿਆ ਪੰਥ ਦੀ ਖਾਤਰ, ਉਹਨਾਂ ਨੂੰ ਲਾਹ ਕੇ ਤੇ ਇੱਕ ਵਿਦਵਾਨ ਬੰਦਾ ਆ ਕੇ ਖੜ ਗਿਆ। ਤੇ ਜਿਹੜੇ ਪੰਥ ਦੀ ਨੁਮਾਇੰਦਗੀ ਕਰਨੀ, ਉਸ ਪੰਥ ਦੀ ਦਸਤਾਰ ਦੇ ਨਾਲ ਤੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਦਾ ਬਹੁਤ ਵੱਡਾ ਪਾਪ, ਬੜੀ ਵੱਡੀ। ਪਹਿਲਾਂ ਲੱਗਦਾ ਸੀ ਵੀ ਸੁਖਬੀਰ ਬਾਦਲ ਆਪਦੇ ਪਿਓ ਤੇ ਪਾਪ ਸਾਰੇ ਸਿੱਟ ਦੂਗਾ, ਵੀ ਸਾਰੇ ਗੁਨਾਹ ਬਾਦਲ ਦੇ ਵੇਲੇ ਹੋਏ ਸੀ ਜਿਹੜੇ ਮੰਨੇ 2 ਤਰੀਕ ਨੂੰ, ਪਰ ਹੁਣ ਖੁਦ ਆਪ ਉਹਨੂੰ ਰਾਏ ਕੋਈ ਨਹੀਂ ਦੇ ਰਿਹਾ। ਵਾਕਈ ਮੰਦਬੁੱਧੀ ਲੱਗਦਾ ਉਹ ਵੀ ਜਿਹੜੀ ਰਾਏ ਦੇਣ ਵਾਲੇ ਚੀਮੇ ਹਣੀ, ਗਰੇਵਾਲ ਵਰਗੇ ਮੁੰਨੀਆਂ ਤੇ ਤੁੰਨੀਆਂ ਵਾਲੇ ਤੇ ਕਾਲਫਾਂ ਲਾਉਣ ਵਾਲੇ ਜਿਹੜੇ ਬੰਦੇ ਆ, ਝੂਠੇ ਸੌਦੇ ਵਾਲੇ ਦੇ ਚੇਲੇ ਜਿਹੜੇ ਲੋਕ, ਜਿਨ੍ਹਾਂ ਨੇ ਉੱਥੇ ਜਾ ਕੇ ਉਹਨਾਂ ਨੇ ਰਾਇਆਂ ਦੇ ਕੇ ਸਿਧਾਂਤ ਢਾਤਾ ਸਾਡਾ ਜੀ। ਬਹੁਤ ਵੱਡਾ ਦੁੱਖ ਆ। ਇੰਦਰਾ ਨੇ ਟੈਂਕ ਚੜਾਏ, ਸਾਡਾ ਤਖਤ ਢਾਇਆ ਸੀ, ਖਾਲਸੇ ਨੇ ਫਿਰ ਉਸਾਰ ਲਿਆ। ਪਰ ਜਿਹੜੇ ਸਿਧਾਂਤ ਢਾਹ ਰਹੇ ਆ, ਮਿੱਟੀ 'ਚ ਮਿਲਾ ਰਹੇ ਆ, ਸਾਡੀ ਪਾਵਰ ਘਟਾ ਰਹੇ ਆ ਸਾਡੀ, ਸਾਨੂੰ ਆਰਐਸ ਭਾਜਪਾ ਸਾਰੇ ਉਹਨਾਂ ਤੋਂ ਘੱਟ ਖਤਰਾ, ਸਾਨੂੰ ਪ੍ਰਕਾਸ਼ ਪਰਿਵਾਰ ਦੇ ਬਾਦਲ ਦੇ ਪਰਿਵਾਰ ਤੋਂ ਬੜਾ ਖਤਰਾ, ਇਹਨਾਂ ਦੇ ਕੌਲੀ ਚੱਟਾਂ ਤੋਂ ਖਤਰਾ। ਇਸ ਕਰਕੇ ਕੁਲਦੀਪ ਸਿੰਘ ਗੜਗੱਜ ਕਿਸੇ ਹਿਸਾਬ ਨਾਲ ਪ੍ਰਵਾਨ ਨਹੀਂ ਹੋ ਸਕਦਾ, ਕਿਉਂਕਿ ਦਸਤਾਰਬੰਦੀ ਹੈੱਡ ਗ੍ਰੰਥੀ ਦੀ ਨਹੀਂ ਮਿਲੀ, ਪੰਥ ਦੀ ਦਲ ਪੰਥ ਟਕਸਾਲਾਂ ਉਹ ਤਾਂ ਵਿਰੁੱਧ 14 ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਇਕੱਠ ਰੱਖਿਆ ਗਿਆ। ਇਹ ਸਾਰੀਆਂ ਜਥੇਬੰਦੀਆਂ ਸਾਥ ਦੇ ਰਹੀਆਂ ਉਹਨਾਂ ਦਾ, ਇਸ ਕਰਕੇ ਇੰਨਾ ਹੀ ਕੁਝ ਕਹਿਣਾ ਜੀ।